ਅਹ ਹਾਂਜੀ, ਕੀ ਨਾਮ ਤੁਹਾਡਾ ਜੀ?
ਨਿੰਦਰ ਸਿੰਘ।
ਕਿਹੜਾ ਪਿੰਡ ਹੈ ਜੀ?
ਪਿੰਡ ਲੁਹਾਰ ਜੀ।
ਕੀ ਮਾਮਲਾ ਅੱਜ ਜਿਹੜਾ ਮੀਡੀਆ ਸਾਹਮਣੇ ਆਏ ਹੋ?
ਹਾਂਜੀ, ਮੈਂ ਮੈਂ ਜੀ ਐਸ- ਮੈਂ ਮੁੰਡਾ ਵਿਆਹਿਆ ਸਵਾ ਮੈਂ ਸਵਾ ਕੁ ਸਾਲ ਹੋ ਗਿਆ ਜੀ, ਤੇ ਘਰ ਨੂੰ ਜਿਹੜੀ ਅੰਦਰੋਂ ਬਾਹਰ ਨਹੀਂ ਨਿਕਲਦੀ, ਕਲੇ ਕਲੇਸ਼ ਜੀ ਰੱਖਦੀ, ਰੋਟੀ ਪਾਣੀ ਉਹ ਨਹੀਂ ਪਕਾਉਂਦੀ। ਤੇ ਮਤਲਬ ਆਹ ਗੱਲ ਤੇ ਮ- ਤੂੰ ਤੂੰ ਮੈਂ ਮੈਂ ਹੋ ਕੇ ਕਰਕੇ ਬਾਬਿਆਂ ਨੇ ਗਿਆ, ਬਾਬਿਆਂ ਕੋਲ ਪਹਿਲਾਂ ਤੂੰ ਅ, ਆਈ ਰਾਜੀਨਾਮਾ ਕੀਤਾ ਤੇ ਅਸੀਂ ਮਤਲਬ ਮੁ- ਮੁੜ ਕੇ ਆਖਿਆ ਵੀ ਅਸੀਂ ਤੈਨੂੰ ਅੱਡ ਕਰ ਦੇਣਾ ਤੇ ਉਹਨੇ ਦਵਾਈ ਪੀ ਲਈ ਜੇ। ਤੇ ਅਸੀਂ ਤੇ ਜੋ ਕਹਿੰਦੇ ਮਹਾਰਾਜ ਨੂੰ ਯਾਦ ਕਰਕੇ ਸੱਚ ਕਹਿੰਦੇ ਹਾਂ। ਤੇ ਉਹ ਹ- ਹਰ ਇੱਕ ਪੀਤੀ ਜੀ।
ਕਿਹੜੀ ਦਵਾਈ ਪੀਤੀ ਉਹਨਾਂ? ਤੇ ਕਿਹੜੇ ਥਾਂ ਤੁਹਾਡਾ ਜਿਹੜਾ ਬੇਟਾ ਵਿਆਹ ਸੀ ਤੇ ਕੀ ਇਹਦੇ ਸਹੁਰਿਆਂ ਦਾ ਨਾਮ ਹੈ ਜੀ?
ਇਹ ਇਹ ਜੀ ਅ, ਭੈਲੀ ਵਿਆਹ ਜੀ ਸ- ਸਵਿੰਦਰ ਸਿੰਘ ਵਾਲ।
ਅੱਛਾ, ਕਿ- ਕਿੰਨਾ ਇਹਨਾਂ ਦੇ ਬੱਚੇ ਕਿੰਨੇ ਆ ਜੀ?
ਇੱਕ ਬੱਚੀ ਆ ਚ- ਚੌਂਕ ਮਹੀਨੇ ਦੀ।
ਹਾਂਜੀ ਵੀਰ ਜੀ, ਕੀ ਨਾਮ ਤੁਹਾਡਾ ਜੀ?
ਬਲਬੀਰ ਸਿੰਘ ਮੇਰਾ ਨਾਮ ਜੀ, ਲੁਹਾਰ ਪਿੰਡ ਜੀ।
ਕਿਹੜਾ ਪਿੰਡ ਹੈ ਜੀ? ਕੀ ਮਾਮਲਾ ਜਿਹੜਾ ਅੱਜ ਤੁਸੀਂ ਮੀਡੀਆ ਸਾਹਮਣੇ ਆਏ ਹੋ ਸਾਰਾ?
ਇਹ ਸਵਾ ਸਾਲ ਹੋ ਗਿਆ, ਇਹ ਜਨਵਰੀ ਤੇ ਤੇਈ ਦੇ ਵਿੱਚ ਵਿਆਹ ਹੋਇਆ ਮੇਰਾ ਤੇ ਉਹਦੇ ਵਿੱਚ ਉਹ ਸਾਦੇ ਢੰਗ ਨਾਲ ਵਿਆਹ ਕੀਤਾ, ਮਤਲਬ ਕੋਈ ਸਾਡੀ ਮੰਗ ਨਹੀਂ ਸੀਗੀ ਤੇ ਉਹ ਸਰੋਪਿਆਂ ਨਾਲ ਮਿਲਣੀਆਂ ਕੀਤੀਆਂ, ਕੋਈ ਕੋਈ ਨਹੀਂ, ਮਤਲਬ ਲੈਣ ਦੇਣ ਦੀ ਕੋਈ ਗੱਲ ਨਹੀਂ ਕੀਤੀ, ਕੋਈ ਮੰਗ ਨਹੀਂ ਸਾਡੀ।
ਸਰੋਪਿਆਂ ਨਾਲ ਸੌਖੀ।
ਤੇ ਉਹ ਕੰਮ ਨਹੀਂ ਕਰਦੀ, ਸਾਡੇ ਕਹਿਣ ਘਰੇ ਦੇ ਵਿੱਚ ਕੋਈ ਗੱਲ ਨਹੀਂ ਮੰਨਦੀ,
ਤੁਹਾਡੀ ਜਿਹੜੀ ਘਰ ਵਾਲੀ ਉਹ ਕੰਮ ਨਹੀਂ ਸੀ ਕਰਦੀ?
ਕੰਮ ਨਹੀਂ ਕਰਦੀ, ਮਤਲਬ ਗੱਲ ਹੀ ਨਹੀਂ ਮੰਨਦੀ, ਮਤਲਬ ਕਹਿਣਾ ਘਰ ਮਤਲਬ ਮੰਨਦੀ ਨਹੀਂ, ਨਾ ਮੇਰੀ ਨਾ ਮੰਮੀ ਪਾਪਾ ਦੀ ਮੰਨਦੀ ਕੋਈ ਗੱਲ। ਸਾਰਾ ਸਾਰਾ ਦਿਨ ਅੰਦਰ ਅੰਦਰ ਵੜੀ ਰਹਿੰਦੀ, ਫੋਨ ਤੇ ਲੱਗੀ ਰਹਿੰਦੀ, ਮੰਮੀ ਉਹਦੀ ਦਾ ਫੋਨ ਆਉਂਦਾ ਸੀ, ਉੱਤੇ ਲੱਗੀ ਰਹਿੰਦੀ ਸਾਰੀ ਦਿਨ।
ਇਸ ਸੰਬੰਧੀ ਕੋਈ ਪਹਿਲਾਂ ਤੁਹਾਡੀ ਪੰਚਾਇਤ ਵਗੈਰਾ ਇਕੱਠੀ ਹੋਈ ਕਦੀ?
ਸਾਡੀ ਪੰਚਾਇਤ ਦੋ ਇੱਕ ਇਕੱਠੀ ਹੋਈ ਆ ਤੇ ਉਹਦੇ ਵਿੱਚ ਨਿਆਂ ਦਿੱਤਾ, ਉਹਦੇ ਵਿੱਚ ਕਹਿੰਦੇ ਕਿ ਅਸੀਂ ਕੰਮ ਕਰਾਂਗੇ, ਫਿਰ ਕਹਿਣੇ ਕਾ ਜਿੱਦਾਂ ਕਹੋਗੇ ਉੱਦਾਂ ਕਰਾਂਗੇ, ਤੇ ਫਿਰ ਸਾਡੀ ਕੋਈ ਮਤਲਬ ਉਹਨਾਂ ਫਿਰ ਉੱਦਾਂ ਹੀ ਫਿਰ ਉੱਦਾਂ ਹੀ ਕੀਤੀ ਪਹਿਲਾਂ ਵਾਂਗ ਹੀ।
ਹੁਣ ਕੀ ਘਟਨਾ ਹੋਈ ਜਿਹੜੀ ਇਹ ਦੱਸਿਆ ਜਾ ਰਿਹਾ ਹਰਪਿਕ ਪੀਤੀ ਹੈ?
ਉਹਨੂੰ ਉਹਦੇ ਡੈਡੀ ਦਾ ਫੋਨ ਆਇਆ ਪਾਪਾ ਨੂੰ, ਤੇ ਉਹਨਾਂ ਕੇ ਪਾਪਾ ਨੇ ਕਿਹਾ ਕਿ ਤਾਂ ਇਹਨਾਂ ਨੂੰ ਅੱਡ ਕਰ ਦੇਣਾ, ਮਤਲਬ ਰੋਟੀ ਪਾਣੀ ਸਾਨੂੰ ਪਕਾ ਕੇ ਦਿੰਦੀ ਨਹੀਂ ਆ। ਤੇ ਉਹ ਆਂਦੇ ਕਿ ਉਹਨਾਂ ਜਗ੍ਹਾ ਆਪਣੀ ਬੇਟੀ ਨੂੰ ਚੁੱਕਦਾ, ਤੇ ਉਹ ਕਹਿਣ ਲੱਗੀ ਮੈਂ ਅੱਡ ਨਹੀਂ ਹੋਣਾ, ਤੇ ਉਹਨੇ ਹਾਰਪਿਕ ਪੀ ਲਿਆ। ਬਾਅਦ ਵਿੱਚ ਅਸੀਂ ਹ- ਫਤਿਹਾਬਾਦ ਹਸਪੀਟਲ ਵੀ ਲੈ ਕੇ ਗਏ।
ਤੇ ਇਹ ਜਿਹੜਾ ਪਰਚਾ ਹੋਇਆ ਇਹ ਝੂਠਾ ਹੋਇਆ ਜੀ?
ਹਾਂਜੀ, ਇਹ ਝੂਠਾ ਪ- ਪਰਚਾ ਆ, ਇਹਦੀ ਸੁਣਵਾਈ ਕੀਤੀ ਜਾਵੇ, ਇਨਵੈਸਟੀਗੇਸ਼ਨ ਕੀਤੀ ਜਾਵੇ, ਕੋਈ ਚੰਗਾ ਅਫਸਰ ਆਵੇ, ਮਤਲਬ ਇਨਵੈਸਟੀਗੇਸ਼ਨ ਕੀਤੀ ਜਾਵੇ ਇਹਦੇ ਬਾਰੇ। ਇਹ ਝੂਠਾ ਪਰਚਾ ਕੀਤਾ ਗਿਆ ਸਾਡੇ ਤੇ।
ਅਹ ਹਾਂਜੀ, ਕੀ ਨਾਂ ਤੁਹਾਡਾ ਜੀ?
ਦਾਸ ਜਸਵੰਤ ਸਿੰਘ ਲਵਲੀ, ਅ, ਸੀਨੀਅਰ ਵਾਈਸ ਪ੍ਰਧਾਨ ਆਮ ਆਦਮੀ ਪਾਰਟੀ ਕਿਸਾਨ ਵਿੰਗ।
ਔਰ ਇਹ ਜਿਹੜੀ ਘਟਨਾ ਵਾਪਰੀ ਹੈ, ਇਹ ਆਪਣੇ ਬਿਲਕੁਲ ਗੁਆਂਢ ਨੇ ਤੇ ਮੌਕੇ ਤੇ ਮੈਂ ਚਸ਼ਮਦੀਦ ਗਵਾਹ ਵਾਂ ਇਸ ਘਟਨਾ ਦਾ। ਕੋਈ ਬਹੁਤ ਵੱਡੀ ਗੱਲ ਨਹੀਂ ਆ, ਮਾਮੂਲੀ ਜਿਹੜੇ ਝਗੜੇ ਆਮ ਘਰਾਂ 'ਚ ਹੁੰਦੇ ਆ, ਉੱਦਾਂ ਹੀ ਇਹਨਾਂ ਦਾ ਝਗੜਾ ਹੋਇਆ ਤੇ ਉਹ ਲੜਕੀ ਨੇ ਜਿਹੜਾ ਵਾ ਉਹ ਮਤਲਬ ਇੱਕ ਹਾਰਪਿਕ ਟਾਇਲਟ ਕਲੀਨਰ ਜਿਹੜੀ ਹੁੰਦੀ ਹੈ, ਉਹ ਇਹਨਾਂ ਨੂੰ ਡਰਾਉਣ ਵਾਸਤੇ ਕਹਿ ਲਓ ਚਾਹੇ ਕਿੱਦਾਂ ਵੀ ਕਹਿ ਲਓ, ਉਹ ਪੀ ਲਈ ਹੈ ਤੇ ਉਹ ਨਾਰਮਲ ਕੰਡੀਸ਼ਨ ਦੇ ਵਿੱਚ ਦਾਸ ਨਾਲ ਗਿਆ ਨਵਤੇਜ ਹਸਪੀਟਲ ਫਤਿਹਾਬਾਦ, ਉੱਥੇ ਐਡਮਿਟ ਕਰਵਾਇਆ ਤੇ ਉਦੋਂ ਨਾਰਮਲ ਕੰਡੀਸ਼ਨ ਸੀ। ਤਾਂ ਹੋਣਾ ਪਤਾ ਲੱਗਾ ਕਿ ਕੁਛ ਕਿਸਾਨ ਜਥੇਬੰਦੀਆਂ ਦਬਾਅ ਹੇਠ ਚਾਹੇ ਕਿਸੇ ਵੀ ਤਰੀਕੇ ਉਹ ਜਿਹੜਾ ਕੋਈ ਅ, ਨਜਾਇਜ਼ ਪਰਚਾ ਇਹਨਾਂ ਤੇ ਜਿਹੜਾ ਕੋਈ ਹੋਇਆ ਵਾ। ਔਰ ਆਪਾਂ ਤਾਂ ਮੰਗ ਕਰਦੇ ਹਾਂ ਵੀ ਇਹ- ਇਹਦੀ ਫੇਅਰ ਇਨਵੈਸਟੀਗੇਸ਼ਨ ਹੋਵੇ ਤੇ ਜਿਹੜਾ ਵਾ ਉਹ ਹਸਪੀਟਲ ਤੋਂ ਵੀ ਕੀਤੀ ਜਾਵੇ, ਇੱਥੋਂ ਵੀ, ਪਿੰਡ ਤੋਂ ਵੀ ਇਨਵੈਸਟੀਗੇਸ਼ਨ ਕੀਤੀ ਜਾਵੇ। ਇਹ ਪਰਿਵਾਰ ਬਿਲਕੁਲ ਜਿਹੜਾ ਬੇਕਸੂਰ ਹੈ।
ਜਿਹੜਾ ਐਫ ਆਰ I ਦੇ ਵਿੱਚ ਲਿਖਿਆ ਗਿਆ ਵੀ ਕਰੇਟਾ ਗੱਡੀ ਮੰਗਦੇ ਜਾਂ ਦਸ ਲੱਖ ਰੁਪਏ ਮੰਗਦੇ, ਕੋਈ ਇੱਦਾਂ ਦੀ ਗੱਲ ਆਈ ਸਾਹਮਣੇ?
ਨਹੀਂ, ਇਦਾਂ ਦੀ ਕੋਈ ਗੱਲ ਨਹੀਂ ਗੀ। ਜੇ ਇਦਾਂ ਦੀ ਗੱਲ ਹੁੰਦੀ ਤੇ ਇਹ ਨਾਰਮਲੀ ਇਹਨਾਂ ਨੇ ਸਾਦੇ ਢੰਗ ਨਾਲ ਜਿਹੜਾ ਵਿਆਹ ਕੀਤਾ ਵਾ, ਸਰੋਪਿਆਂ ਦੇ ਨਾਲ ਮਿਲਣੀਆਂ ਕੀਤੀਆਂ ਵਾ। ਜੇ ਇਦਾਂ ਦੀ ਕੋਈ ਗੱਲ ਹੁੰਦੀ ਤਾਂ ਫਿਰ ਉਹ ਇਹ ਪਹਿਲਾਂ ਹੀ ਆਪਦਾ ਮਤਲਬ ਕੋਈ ਡਿਮਾਂਡਾਂ ਰੱਖਦੇ। ਬਾਕੀ ਇਹ ਚੀਜ਼ਾਂ ਦਾ ਵਿਚੋਲੇ ਜਿਹੜੇ ਹੈਗੇ ਨੇ, ਤੁਸੀਂ ਉਹਨਾਂ ਨਾਲ ਵੀ ਇਨ- ਪੁੱਛ ਸਕਦੇ, ਬਿਆਨ ਲੈ ਸਕਦੇ ਉਹਨਾਂ ਦਾ, ਤੇ ਇਦਾਂ ਦੀ ਕੋਈ ਗੱਲ ਨਹੀਂ ਹੈਗੀ। ਇਹ ਤਾਂ ਇੱਕ ਮਨ ਘੜਤ ਕਹਾਣੀ ਹੈ।
ਕੀ ਮੰਗ ਕਰਦੇ ਸੀਨੀਅਰ ਅਫਸਰਾਂ ਤੋਂ ਕੀ ਮੰਗ ਕਰਦੇ ਜੀ?
ਮੰਗ ਇਹੀ ਹੈ ਜੀ ਕਿ ਇਹਦੀ ਅ, ਮਤਲਬ ਕਿ ਨਿਰਪੱਖ ਜਾਂਚ ਕੀਤੀ ਜਾਵੇ ਤੇ ਇਹ ਜਿਹੜਾ ਪਰਚਾ ਅ, ਜਾਂ ਮਤਲਬ ਨਜਾਇਜ਼ ਪਰਚਾ ਹੋਇਆ, ਇਹਨੂੰ ਰੱਦ ਕੀਤਾ ਜਾਵੇ।
ਹਾਂਜੀ ਵੀਰ ਜੀ, ਕੀ ਨਾਂ ਤੁਹਾਡਾ ਜੀ?
ਮੇਰਾ ਨਾਮ ਮੁਖਵਿੰਦਰ ਸਿੰਘ ਹੈ ਜੀ। ਪਿੰਡ ਪਿੰਡ ਮੇਰਾ ਭੈਲ ਢਾਇਆਲ।
ਕਿਹੜਾ ਪਿੰਡ ਹੈ ਜੀ? ਕੀ ਮਾਮਲਾ ਜਿਹੜਾ ਤੁਹਾਡੀ ਸਿਸਟਰ ਤੇ ਜਿਹੜਾ ਸਹੁਰੇ ਪਰਿਵਾਰ ਕਹਿ ਰਿਹਾ ਵੀ ਜਿਹੜਾ ਸਾਡੇ ਤੇ ਪਰਚਾ ਦਰਜ ਕਰਵਾਇਆ?
ਮੇਰੀ ਭੈਣ ਪ੍ਰਭਜੋਤ ਕੌਰ ਦਾ ਲੁਹਾਰ ਪਿੰਡ 'ਚ ਸਵਾ ਸਾਲ ਪਹਿਲਾਂ ਵਿਆਹ ਹੋਇਆ ਸੀ। ਫਿਰ ਕੁਝ ਦਿਨ ਬਾਅਦ ਇਹਨਾਂ ਨੇ ਦਾਜ ਦੀ ਮੰਗ ਕਰਨੀ ਸ਼ੁਰੂ ਕਰਤੀ ਅਤੇ ਇਸ ਤੋਂ ਇਲਾਵਾ ਕਿ ਉਹਨਾਂ ਨੇ ਤੰਗ ਪਰੇਸ਼ਾਨ ਕਰਨਾ ਸ਼ੁ ਸ਼ੁਰੂ ਕਰਤਾ ਅਤੇ ਮੇਰੀ ਭੈਣ ਨੇ ਸਾਨੂੰ ਕੁਝ ਨਹੀਂ ਦੱਸਿਆ। ਫਿਰ ਕੁੱਟਮਾਰ ਵੀ ਕੀਤੀ ਦੋ ਤਿੰਨ ਵਾਰ, ਦੋ ਵਾਰ ਪੰਚਾਇਤਾਂ ਹੋਈਆਂ ਅਤੇ ਫਿਰ ਵੀ ਅਸੀਂ ਪੰਚਾਇਤ ਦੇ ਕਹਿਣ 'ਤੇ ਦੋ ਵਾਰ ਕੁੜੀ ਭੇਜੀ ਆ ਅਤੇ ਇਸ ਹੁਣ ਉਹਨਾਂ ਨੇ ਜ਼ਿਆਦਾ ਕੁੱਟਮਾਰ ਕਰਕੇ ਦਵਾਈ ਮੂੰਹ 'ਚ ਪਾਈ ਗਈ। ਸਾਨੂੰ ਨਹੀਂ ਪਤਾ, ਸਾਡੀ ਭੈਣ ਨੇ ਦੱਸਿਆ ਅਤੇ ਬਾਕੀ ਪੁਲਿਸ ਪ੍ਰਸ਼ਾਸਨ ਨੇ ਨੇ ਉੱਥੇ ਬਿਆਨ ਲਏ ਆ ਅਤੇ ਉਹਦੇ ਆਧਾਰ 'ਤੇ ਪਰਚਾ ਦਰਜ ਹੋਇਆ। ਸਾਨੂੰ ਪ੍ਰਸ਼ਾਸਨ 'ਤੇ ਪੂਰਾ ਭਰੋਸਾ ਆ ਕਿ ਸਾਨੂੰ ਇਨਸਾਫ ਮਿਲੂਗਾ।
ਕੀ ਸਹੁਰੇ ਪਰਿਵਾਰ ਨੇ ਜ਼ਹਿਰੀਲੀ ਦਵਾਈ ਪਾ ਕੇ ਇਹਨਾਂ ਨੂੰ ਮਾਰਨ ਦੀ ਕੋਸ਼ਿਸ਼ ਕੀਤੀ?
ਹਾਂਜੀ, ਬਾਹਾਂ ਫੜ ਕੇ ਅਤੇ ਵਾਲ ਫੜ ਕੇ ਅਤੇ ਤਿੰਨਾਂ ਜੀਆਂ ਨੇ ਮਾਰਨ ਦੀ ਕੋਸ਼ਿਸ਼ ਕੀਤੀ ਆ।
ਤੁਹਾਨੂੰ ਕਿਸ ਤਰ੍ਹਾਂ ਪਤਾ ਲੱਗਾ ਵੀ ਜਦੋਂ ਤੁਹਾਡੀ ਲੜਕੀ ਨੂੰ ਦਵਾਈ ਦਿੱਤੀ ਹੈ ਜੀ?
ਮੇਰੇ ਸਾਨੂੰ ਤਾਂ ਕੋਈ ਫੋਨ ਨਹੀਂ ਆਇਆ, ਮੇਰੇ ਸਾਂਢੂ ਸਾਹਿਬ ਨੂੰ ਫੋਨ ਆਇਆ, ਜਿਹੜੇ ਕਿ ਵਿਚੋਲੇ ਸੀ ਨਰਵੈਲ ਸਿੰਘ। ਉਹਨਾਂ ਨੂੰ ਦਸ ਵੱਜ ਕੇ ਵੀਹ ਮਿੰਟ 'ਤੇ ਫੋਨ ਗਿਆ ਵੀ ਆਹ ਗੱਲ ਹੋ ਗਈ ਅਤੇ ਉਹਨਾਂ ਨੇ ਕਿਹਾ ਵੀ ਉਹਨਾਂ ਦੇ ਪਰਿਵਾਰ ਨੂੰ ਫੋਨ ਕਰੋ ਅਤੇ ਪਰ ਉਹਨਾਂ ਨੇ ਸਾਨੂੰ ਕੋਈ ਇਤਲਾਹ ਨਹੀਂ ਦਿੱਤੀ। ਅਸੀਂ ਜਾ ਕੇ ਸਾਢੇ ਗਿਆਰਾਂ ਵਜੇ ਫਤਿਹਾਬਾਦ ਗਏ ਹਾਂ ਅਤੇ ਉੱਥੇ ਵੇਖਿਆ ਕਿ ਲੜਕੀ ਦੀ ਹਾਲਤ ਬਹੁਤ ਨਾਜ਼ੁਕ ਸੀ। ਫਿਰ ਉਹਦੇ ਆਧਾਰ 'ਤੇ ਅਸੀਂ ਫਿਰ ਅਸੀਂ ਤਰਨ ਤਾਰਨ ਰੈਫਰ ਕਰਵਾਇਆ ਅਤੇ ਲੜਕਾ ਬਿਲਕੁਲ ਮਗਰ ਨਹੀਂ ਆਇਆ, ਨਾ ਕੋਈ ਪਰਿਵਾਰ 'ਚੋਂ ਨਾ ਸੱਸ ਆਈ ਨਾ ਸਹੁਰਾ ਆਇਆ।
ਪੁਲਿਸ ਦੇ ਉੱਚ ਅਧਿਕਾਰੀਆਂ ਕੋਲੋਂ ਕੀ ਮੰਗ ਕਰਦੇ ਜੀ?
ਪੁਲਿਸ ਦੇ ਉੱਚ ਅਧਿਕਾਰੀਆਂ ਨੂੰ ਇਨਸਾਫ ਦੀ ਮੰਗ ਕਰਦੇ ਹਾਂ ਅਤੇ ਸਾਨੂੰ ਪੁਲਿਸ ਪ੍ਰਸ਼ਾਸਨ 'ਤੇ ਪੂਰਾ ਭਰੋਸਾ ਆ। ਧੰਨ।
ਇਹ ਹਾਂਜੀ, ਕੀ ਨਾਂ ਤੁਹਾਡਾ ਜੀ?
ਸੁਖਦੇਵ ਸਿੰਘ ਜੀ, ਪਿੰਡ ਭੈਲ ਹੀ ਆ।
ਕਿਹੜਾ ਪਿੰਡ ਹੈ ਜੀ? ਕੀ ਮਾਮਲਾ ਇੱਕ ਜਿਹੜਾ ਲੁਹਾਰ ਪਿੰਡ ਦੇ ਨਿੰਦਰ ਸਿੰਘ ਨੇ ਦੋਸ਼ ਲਾਏ ਆ ਵੀ ਜਿਹੜਾ ਸਾਡੇ ਤੇ ਨਜਾਇਜ਼ ਪਰਚਾ ਕਰਵਾਇਆ ਜੀ?
ਸਰ ਜੀ, ਇਹ ਮੇਰੀ ਭਤੀਜੀ ਆ, ਸਾਡਾ ਇੱਕੋ ਹੀ ਪਰਿਵਾਰ ਹੈ, ਇੱਕੋ ਹੀ ਘਰ ਵਾ ਤੇ ਸਵਾ ਕੁ ਸਾਲ ਪਹਿਲੋਂ ਅਸੀਂ ਇਹਨਾਂ ਦੀ ਸ਼ਾਦੀ ਕੀਤੀ ਹੈ, ਸਭ ਰੀਤੀ ਰਿਵਾਜ਼ਾਂ ਦੇ ਨਾਲ ਕੀਤੀ ਹੈ ਸ਼ਾਦੀ। ਤੇ ਇਹ ਕੰਮ ਪਹਿਲੋਂ ਤਾਂ ਸਰੋਪਿਆਂ ਨਾਲ ਕਹਿੰਦੇ ਸੀ ਮਿਲਣੀਆਂ ਕਰੋ, ਤੇ ਚਲੋ ਅਸੀਂ ਆਪਣੇ ਜੋ ਵੀ ਸਰਿਆ ਦਿੱਤਾ। ਕੁਝ ਕੁ ਦਿਨਾਂ ਬਾਅਦ ਇਹਨਾਂ ਨੇ ਦਾਜ ਦੀ ਡਿਮਾਂਡ ਕੀਤੀ, ਕੁੜੀ ਕੁਸਰ ਕੁਸਰ ਕਰਕੇ ਸੁਣਦੀ, ਸਾਨੂੰ ਨਹੀਂ ਦੱਸਿਆ ਆਣ ਕੇ ਉਹਨੇ। ਤੇ ਕੰਮ ਇੱਦਾਂ ਹੀ ਘਰੇ ਥੋੜ੍ਹਾ ਥੋੜ੍ਹਾ ਕੰਮ ਚੱਲਦਾ ਰਿਹਾ, ਪਰੇ ਪੰਚਾਇਤ ਵੀ ਹੋਈ। ਤੇ ਇੱਦਾਂ ਹੀ ਚਲੋ ਅਸੀਂ ਖਾਨਦਾਨੀ ਬੰਦੇ ਹਾਂ, ਧੀਆਂ ਭੈਣਾਂ ਵਾਲੇ ਹਾਂ, ਅਸੀਂ ਪੰਚਾਇਤ ਦੇ ਕਹਿਣ 'ਤੇ ਫਿਰ ਵੀ ਕੰਮ ਬਹਿ ਵਹਾ ਹੋ ਗਿਆ। ਕੁਝ ਕੁ ਦਿਨ ਪਹਿਲੋਂ, ਹੁਣ ਚਾਰ ਪੰਜ ਦਿਨ ਹੋ ਗਏ ਆ, ਕੁੜੀ ਨੂੰ ਪਤਾ ਨਹੀਂ ਕੋਈ ਜ਼ਹਿਰੀਲੀ ਚੀਜ਼ ਦੇ ਕੇ ਇਹਨਾਂ ਨੇ ਮਾਰਨ ਦੀ ਕੋਸ਼ਿਸ਼ ਕੀਤੀ ਆ। ਸਾਨੂੰ ਇਹਨਾਂ ਨੇ ਦੱਸਿਆ, ਸਾਨੂੰ ਪਤਾ ਲੱਗਾ ਇਹਨਾਂ ਨੌ ਵਜੇ ਦੀ ਗੱਲ ਆ, ਗਿਆਰਾਂ ਬਾਰਾਂ ਵਜੇ ਪਤਾ ਲੱਗਾ। ਇਹ ਜਿਹੜਾ ਬਲਵੀਰ ਸਿੰਘ ਹੈ ਇਕੱਲਾ ਹੀ ਲੈ ਗਿਆ ਹਸਪਤਾਲ, ਅਸੀਂ ਮਰ ਗਏ ਹਾਂ, ਉੱਥੇ ਹੀ ਵਾਪਸ ਆ ਗਿਆ। ਅਤੇ ਫਿਰ ਅਸੀਂ ਇੱਥੋਂ ਇਹਨਾਂ ਨੇ ਰੈਫਰ ਕਰਤਾ ਤਰਨ ਤਾਰਨ, ਉੱਥੇ ਵੀ ਇਕੱਲਾ ਗਿਆ, ਗੁੱਡੀ ਦੇ ਲਾਗੇ ਨਹੀਂ ਗਿਆ ਇਹ। ਫਿਰ ਉਹਨਾਂ ਨੇ ਅੰਮ੍ਰਿਤਸਰ ਰੈਫਰ ਕਰ ਦਿੱਤਾ, ਉੱਥੇ ਛੇ ਸੱਤ ਦਿਨ ਰਹੀ ਆ, ਕੁੜੀ ਦੀ ਬਹੁਤ ਨਾਜ਼ੁਕ ਹਾਲਤ ਸੀ। ਅਤੇ ਇਹਨਾਂ ਨੇ ਮਗਰ ਕੋਈ ਵੀ ਸਾਨੂੰ ਪੁੱਛ ਦੱਸ ਨਹੀਂ ਕੀਤੀ ਵੀ ਕੁੜੀ ਹੈਗੀ ਆ ਜਾਂ ਨਹੀਂ ਹੈਗੀ। ਇਹਨਾਂ ਨੇ ਨਾ ਕਿਸੇ ਰਿਸ਼ਤੇਦਾਰ ਨੂੰ ਭੇਜਿਆ, ਨਾ ਆਪ ਹੀ ਗਏ, ਨਾ ਇਹਨਾਂ ਸਾਨੂੰ ਫੋਨ ਲਾਇਆ ਵੀ ਉੱਥੇ ਕੁੜੀ ਦੀ ਕੀ ਹਾਲਤ ਆ। ਅਸੀਂ ਉਹ ਕੁੜੀ ਨੂੰ ਬਚਾਉਣ ਦੀ ਖਾਤਰ ਅਸੀਂ ਆਪਣੀ ਕਾਰਵਾਈ ਕਰਦੇ ਰਹੇ ਵੀ ਕੁੜੀ ਨੂੰ ਬਚਾ ਲਈਏ ਪਹਿਲੋਂ। ਫਿਰ ਜਦੋਂ ਕੋਈ ਨਹੀਂ ਕੀਤੀ ਤਾਂ ਫਿਰ ਅਸੀਂ ਐਫ ਆਰ ਆਈ ਦਰਜ ਕਰਵਾਈ ਹੈ। ਅਤੇ ਹਾਂ, ਅਸੀਂ ਪ੍ਰਸ਼ਾਸਨ ਕੋਲ ਇਹੀ ਮੰਗ ਕਰਦੇ ਹਾਂ ਸਾਨੂੰ ਇਨਸਾਫ ਮਿਲਣਾ ਚਾਹੀਦਾ।
ਕੀ ਮੰਗ ਕਰਦੇ ਪ੍ਰਸ਼ਾਸਨ ਕੋਲੋਂ? ਪੁਲਿਸ ਵੱਲੋਂ ਪਰਚਾ ਦਰਜ ਕੀਤਾ ਗਿਆ ਜੀ?
ਹਾਂਜੀ, ਪੁਲਿਸ ਪਰਚਾ ਦਰਜ ਕੀਤਾ ਗਿਆ ਜੀ। ਪ- ਪ੍ਰਸ਼ਾਸਨ 'ਤੇ ਭਰੋਸਾ ਸਾਨੂੰ, ਉਹ ਜੋ ਵੀ ਫੈਸਲਾ ਕਰੂਗੀ ਉਹਦੇ 'ਤੇ ਸਾਨੂੰ ਮਨਜ਼ੂਰ ਹੈ।
ਜਿਹੜੇ ਉਹਨਾਂ ਵੱਲੋਂ ਤੁਹਾਡੇ ਤੇ ਦੋਸ਼ ਲਾਏ ਜਾ ਰਹੇ ਆ ਵੀ ਲੜਕੀ ਨੇ ਆਪਣੇ ਆਪ ਜਿਹੜੀ ਕੋਈ ਜ਼ਹਿਰੀਲੀ ਚੀਜ਼ ਪੀਤੀ ਹੈ ਜੀ?
ਇਹ ਤਾਂ ਲੜਕੀ ਦੇ ਬਿਆਨਾਂ ਦੇ ਆਧਾਰ 'ਤੇ ਆ, ਅਸੀਂ ਤਾਂ ਉੱਥੇ ਹੈ ਹੀ ਨਹੀਂ ਸੀ। ਜੋ ਪ੍ਰਸ਼ਾਸਨ ਨੇ ਉਹਨਾਂ ਤੋਂ ਅ, ਲੜਕੀ ਤੋਂ ਬਿਆਨ ਲਿਆ, ਉਹਦੇ ਆਧਾਰ 'ਤੇ ਆਧਾਰ 'ਤੇ ਇਹਨਾਂ ਦੇ ਪਰਚਾ ਹੋਇਆ। ਅਸੀਂ ਤਾਂ ਉੱਥੇ ਹੈ ਹੀ ਮੌਜੂਦ ਹੀ ਨਹੀਂ ਸੀ।
ਠੀਕ। ਹਾਂਜੀ ਸਰ, ਇੱਕ ਲੁਹਾਰ ਪਿੰਡ ਦਾ ਮਾਮਲਾ ਜੀ, ਨਿੰਦਰ ਸਿੰਘ ਜਿਹੜੀ ਦੀ ਨੂੰਹ ਨੇ ਉਹਨਾਂ ਤੇ ਪਰਚਾ ਦਰਜ ਕਰਵਾਇਆ, ਕੀ ਸਾਰਾ ਮਾਮਲਾ ਜੀ?
ਇਹ ਜੀ ਮਿਤੀ ਉੱਨੀ ਚਾਰ ਨੂੰ ਪਰਚਾ ਦਰਜ ਹੋਇਆ ਪ੍ਰਭਜੀਤ ਕੌਰ ਪਤਨੀ ਬਲਬੀਰ ਸਿੰਘ ਦੇ ਬਿਆਨਾਂ 'ਤੇ। ਉਹਨੇ ਆਪਣੇ ਬਿਆਨਾਂ 'ਚ ਦੱਸਿਆ ਵੀ ਸੋਲਾਂ ਚਾਰ ਦੀ ਗੱਲ ਹੈ, ਸਵੇਰੇ ਦਸ ਵਜੇ ਦੀ ਉਹਨੂੰ ਉਹਦੇ ਪਤੀ ਬਲਬੀਰ ਸਿੰਘ, ਸੱਸ ਅਤੇ ਸਹੁਰੇ ਨੇ ਜ਼ਬਰਦਸਤੀ ਨਸ਼ੀਲੀ ਦਵਾਈ ਪਿਆਈ ਹੈ। ਜੋ ਉਹਦੇ ਬਿਆਨਾਂ ਦੇ ਮੁਤਾਬਕ ਤਿੰਨ ਸੌ ਸੱਤ ਆਈ ਪੀ ਸੀ ਦਾ ਪਰਚਾ ਦਰਜ ਕੀਤਾ, ਜਿਹਦੀ ਇਹਦੇ ਤਫਤੀਸ਼ ਜਾਰੀ ਹੈ। ਤਫਤੀਸ਼ ਦੇ ਦੌਰਾਨ ਜੋ ਵੀ ਅਸਲੀਅਤ ਹੋਈ ਉਹ ਸਾਹਮਣੇ ਲਿਆ ਕੇ ਕਾਨੂੰਨ ਮੁਤਾਬਕ ਕਾਰਵਾਈ ਕੀਤੀ ਜਾਊ।
ਪਰਿਵਾਰਕ ਮੈਂਬਰਾਂ ਦਾ ਸਰ ਕਹਿਣਾ ਹੈ ਕਿ ਇਹਦੀ ਤਫਤੀਸ਼ ਕਰਕੇ ਜਿਹੜਾ ਸਾਡੇ ਨਾਲ ਧੱਕੇਸ਼ਾਹੀ ਹੋਈ ਹੈ।
ਨਹੀਂ, ਧੱਕੇਸ਼ਾਹੀ ਨਹੀਂ ਕਿਸੇ ਨਾਲ ਹੁੰਦੀ ਜੀ, ਜੋ ਅਸਲ ਫੈਕਟ ਹੋਣਗੇ ਉਹਦੇ ਮੁਤਾਬਕ ਹੀ ਕਾਰਵਾਈ ਕੀਤੀ ਜਾਏਗੀ।
ਧੰਨਵਾਦ ਸਰ।